ਸਪੋਰਟਸ ਕਲੱਬ ਧਾਰੀਵਾਲ ਵੱਲੋਂ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਦੇ ਵਿੱਚ ਮਿਲ ਗਰਾਊਂਡ ਧਾਰੀਵਾਲ ਵਿਖੇ ਕਰਵਾਏ ਜਾ ਰਹੇ ਕ੍ਰਿਕਟ ਟੂਰਨਾਮੈਂਟ ਦੌਰਾਨ ਸੈਮੀਫਾਈਨਲ ਮੈਚ ਦਾ ਉਦਘਾਟਨ ਦਲਿਤ ਸੁਰੱਖਿਆ ਸੈਨਾ ਭਾਰਤ ਦੇ ਪੰਜਾਬ ਯੂਥ ਪ੍ਰਧਾਨ ਰੋਹਿਤ ਪੱਪਲੂ ਵੱਲੋਂ ਕਰਦੇ ਹੋਏ ਖਿਡਾਰੀਆਂ ਅਤੇ ਪ੍ਰਬੰਧਕਾਂ ਦਾ ਹੌਸਲਾ ਅਫਜ਼ਾਈ ਵਾਸਤੇ ਇਕਵੰਜਾ ਸੌ ਰੁਪਏ ਦਿੱਤੇ। ਇਸ ਮੌਕੇ ਤੇ ਮੁੱਖ ਮਹਿਮਾਨ ਪ੍ਰਧਾਨ ਰੋਹਿਤ ਪੱਪਲੂ ਨੇ ਸਪੋਰਟਸ ਕਲੱਬ ਧਾਰੀਵਾਲ ਦੀ ਸਮੁੱਚੀ ਟੀਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੇ ਟੂਰਨਾਮੈਂਟ ਕਰਵਾਉਣ ਨਾਲ ਨੌਜਵਾਨਾਂ ਦਾ ਖੇਡਾਂ ਪ੍ਰਤੀ ਰੁਝਾਨ ਵੱਧਦਾ ਹੈ ਤੇ ਪ੍ਰਧਾਨ ਰੋਹਿਤ ਪੱਪਲੂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਸ਼ਹਿਰ ਧਾਰੀਵਾਲ ਵਿੱਚ ਇੱਕ ਆਧੁਨਿਕ ਖੇਡ ਸਟੇਡੀਅਮ ਬਣਾਇਆ ਜਾਵੇ ਤਾਂ ਜੋ ਨੌਜਵਾਨ ਖੇਡਾਂ ਦਾ ਬਿਹਤਰ ਪ੍ਰਦਰਸ਼ਨ ਕਰ ਸਕਣ, ਨੈਸ਼ਨਲ ਅਤੇ ਇੰਟਰਨੈਸ਼ਨਲ ਖੇਡ ਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਸਕਣ।
ਇਹ ਵਾਲਮੀਕ ਸਭਾ। ਇਹ ਆਪਣੇ ਬਟਾਲੇ ਤੋਂ ਕੋਚ ਸਾਹਿਬ ਸਾਡੇ ਭਾਈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਇਹ ਜਿਹੜੀ ਗਰਾਊਂਡ ਵਾ, ਇਹ ਗਰਾਊਂਡ ਬਹੁਤ ਹੀ ਕਰਮਾਂ ਦੇ ਭਾਗਾਂ ਵਾਲੀ ਗਰਾਊਂਡ ਆ। ਇੱਥੇ ਆਏ ਦਿਨ ਕੋਈ ਨਾ ਕੋਈ ਇੱਥੇ ਖੇਡਾਂ ਦੇ ਪ੍ਰਤੀ ਕੋਈ ਨਾ ਕੋਈ ਖੇਡ ਇੱਥੇ ਹੁੰਦੀ ਆ, ਜਿਵੇਂ ਕਿ ਕ- ਕ੍ਰਿਸਮਸ ਤੇ ਕਬੱਡੀ ਕੱਪ ਹੁੰਦਾ। ਇਸ ਤੋਂ ਪਹਿਲਾਂ ਇੱਕ ਟੂਰਨਾਮੈਂਟ ਖਤਮ ਹੋਇਆ, ਹੁਣ ਫਿਰ ਸਾਡੇ ਨੌਜਵਾਨ ਵੀਰ ਆ, ਸ਼ੈਲੀ ਜੀ ਆ, ਰਮਨ ਜੀ ਆ, ਸਨੀ ਸਿੰਥਾ ਜੀ ਆ, ਹੋਰ ਵੀ ਜਿੰਨੇ ਵੀ ਕਲੱਬ ਦੇ ਮੈਂਬਰ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਇਹਨਾਂ ਨੇ ਸਾਨੂੰ ਇੱਥੇ ਅੱਜ ਸੱਦ ਕੇ ਇੰਨਾ ਮਾਨ ਸਨਮਾਨ ਦਿੱਤਾ ਵਾ। ਇਹ ਜਿਹੜਾ ਕ੍ਰਿਕਟ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਜੋ ਸ- ਧਾਰੀਵਾਲ ਸਪੋਰਟਸ ਕਲੱਬ ਵੱਲੋਂ ਕਰਾਇਆ ਜਾ ਰਿਹਾ ਵਾ, ਇਹ ਵੇਖੋ ਜੀ, ਇਹ ਸਮਾਜ ਲਈ ਇੱਕ ਬਹੁਤ ਵੱਡਾ ਉਪਰਾਲਾ ਵਾ ਜੋ ਇਹ ਨੌਜਵਾਨ ਵਰਗ ਕਰ ਰਿਹਾ ਵਾ। ਅਸੀਂ ਸਾਰਿਆਂ ਨੂੰ ਇਹੋ ਦੱਸਣਾ ਚਾਹੁੰਦੇ ਆ ਵੀ ਜਿੱਦਾਂ ਆਏ ਦਿਨ ਪੰਜਾਬ ਦੇ ਵਿੱਚ ਨਸ਼ੇ ਨਾਲ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਬਰਬਾਦ ਹੋ ਰਹੀ ਆ, ਤੇ ਇਸੇ ਤਰ੍ਹਾਂ ਆਪਾਂ ਖੇਡਾਂ ਨੂੰ ਜਿਹੜਾ ਵਾ ਵੱਧ ਚੜ੍ਹ ਕੇ ਖੇਡਾਂ ਵੱਲ ਧਿਆਨ ਦਈਏ ਤੇ ਖੇਡਾਂ ਨੂੰ ਜ਼ਿਆਦਾ ਉਜਾਗਰ ਕਰੀਏ। ਇੰਨਾ ਕਹਿੰਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਵਾ ਇੱਕ ਵਾਰ ਫੇਰ ਤੋਂ। ਜੋ ਵੇਖੋ ਜੀ, ਸਾਡੇ ਜਿਹੜੇ ਸ਼ਹੀਦਾਂ ਦੇ ਨਾਂ ਤੇ ਜਿਹੜੀਆਂ ਕਲੱਬਾਂ ਵਾ, ਉਹ ਕਲੱਬਾਂ ਜੋ ਐਡੇ ਵਧੀਆ ਉਪਰਾਲੇ ਕਰਦੇ ਆ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਵੀ ਸਾਡੇ ਧਾਰੀਵਾਲ ਦੇ ਵਿੱਚ ਇੱਕੋ ਇੱਕ ਗਰਾਊਂਡ ਆ, ਮਿਲ ਗਰਾਊਂਡ, ਤੇ ਜਿਹੜੀ ਦੂਜੀ ਗਰਾਊਂਡ ਆ ਉਹਦੀ ਹਾਲਤ ਬਹੁਤ ਖਸਤਾ ਵਾ। ਤੇ ਮਾਨ ਸਰਕਾਰ ਨੂੰ ਅਪੀਲ ਕਰਨੇ ਆ ਵੀ ਵੇਖੋ ਜੀ, ਨੌਜਵਾਨ ਵਰਗ ਵਰਗ ਵਾ ਜੋ ਜੇ ਖੇਡਾਂ ਵੱਲ ਵੱਧ ਰਿਹਾ ਵਾ, ਤੇ ਇਹਨਾਂ ਨੂੰ ਧਾਰੀਵਾਲ ਦੇ ਵਿੱਚ ਕੋਈ ਨਾ ਕੋਈ ਗਰਾਊਂਡ ਵੀ ਮੁਹੱਈਆ ਕਰਵਾ ਕਰਵਾਉਣ। ਇੰਨਾ ਕਹਿੰਦਾ ਆ, ਸਾਰਿਆਂ ਦਾ ਤੇ ਇਹਨਾਂ ਦੀ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ, ਕ੍ਰਿਕਟ ਟੂਰਨਾਮੈਂਟ ਕਰਾ ਰਹੇ ਹੋ, ਕਾਫੀ ਦਿਨਾਂ ਤੋਂ ਕਰਾ ਰਹੇ ਹੋ, ਤੇ ਕਿੰਨਵਾਂ ਕ੍ਰਿਕਟ ਟੂਰਨਾਮੈਂਟ ਆ ਤੇ ਕਿੰਨੀਆਂ ਟੀਮਾਂ ਆਈਆਂ ਵਾ, ਤੇ ਇਹਦੇ ਸੰਬੰਧ 'ਚ ਦੱਸ ਦਿਓ, ਆਪਣਾ ਇੱਕ ਨਾਮ ਦੱਸ ਦਿਓ, ਫਿਰ ਕਲੱਬ ਬਾਰੇ ਦੱਸ ਦਿਓ।
ਮੇਰਾ ਨਾਮ ਰਮਨ ਕੁਮਾਰ ਰਮਾ ਵਾ। ਇਹ ਸਾਡਾ ਪਹਿਲਾ ਟੂਰਨਾਮੈਂਟ ਆ ਸ਼ਹੀਦ ਭਗਤ ਸਿੰਘ ਜੀ ਦੀ ਯਾਦਗਿਰੀ ਦੇ ਵਿੱਚ, ਤੇ ਇਹ ਅਸੀਂ ਅੱਜ ਚੌਥੇ ਹਫਤੇ ਦਾ ਪਹਿਲਾ ਅਹ ਚੌਥਾ ਮੈਚ ਆ ਸੈਮੀਫਾਈਨਲ ਜਿਹੜਾ ਅਸੀਂ ਕਰਾ ਰਹੇ ਹਾਂ, ਤੇ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਸਾਡੇ ਵੱਲੋਂ ਕੀਤਾ ਜਾ ਰਿਹਾ, ਸਾਡੀ ਟੀਮ ਵੱਲੋਂ, ਸਾਡੀ ਕਲੱਬ ਵੱਲੋਂ, ਕਿ ਜਿਹੜਾ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਇਹ ਅਸੀਂ ਖੇਡ ਮੇਲੇ ਅਸੀਂ ਇਦਾਂ ਹੀ ਕਰਾਉਂਦੇ ਰਵਾਂਗੇ, ਤੇ ਵਧੀਆ ਜਿਹੜੀ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਗੇਮਾਂ ਨਾਲ ਜੁੜੀ ਰਵੇ, ਇਸ ਕਰਕੇ ਅਸੀਂ ਇਹ ਖੇਡ ਮੇਲੇ ਕਰਾਉਂਦੇ ਰਵਾਂਗੇ।
ਕਿੰਨੀਆਂ ਟੀਮਾਂ ਨੇ ਭਾਗ ਲਿਆ ਤੁਹਾਡੇ ਟੂਰਨਾਮੈਂਟ 'ਚ?
ਬਾਰਾਂ ਟੀਮਾਂ ਨੇ ਸਰ ਭਾਗ ਲਿਆ ਜੇ ਸਾਡੀ ਇਹ ਟੂਰਨਾਮੈਂਟ ਦੇ ਵਿੱਚ।
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਮੈਸੇਜ ਦੇਣਾ ਚਾਹੁੰਦਾ ਵਾਂ ਕਿ ਨਸ਼ਿਆਂ ਤੋਂ ਦੂਰ ਹੋ ਕੇ ਥੋੜਾ ਜਿਹਾ ਗੇਮਾਂ ਨਾਲ ਜੁੜੋ, ਮੋਬਾਈਲਾਂ ਤੋਂ ਦੂਰ ਰਹਿਣ ਬੱਚੇ ਤੇ ਗੇਮਾਂ ਨਾਲ ਜੁੜਨਗੇ ਤੇ ਵਧੀਆ ਇੱਕ ਭਵਿੱਖ ਬਣੇਗਾ ਥੋੜਾ ਜਿਹਾ। ਹੁਣ ਕਿਉਂਕਿ ਸਾਡੀ ਮਾਨ ਸਰਕਾਰ ਵੀ ਬੜੀ ਸਪੋਰਟਸਮੈਨਾਂ ਦੀ ਮਦਦ ਕਰ ਰਹੀ ਆ, ਸਿੱਧੇ ਡਾਇਰੈਕਟ ਭਰਤੀ ਹੋ ਰਹੇ ਨੇ ਸਪੋਰਟਸ ਕੋਟੇ ਦੇ ਵਿੱਚ।